ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਯੂਨੀਕ ਵੀਡੀਓ ਲੈ ਕੇ ਆਏ ਹਾਂ। ਉਹ ਯੂਨੀਕ ਵੀਡੀਓ ਕਿਵੇਂ ਆ, ਤੇ ਕਿਸੇ ਭੈਣ ਨੇ ਸਾਥੋਂ ਅੱਜ ਕਢਾਈ ਕਰਵਾਈ ਆ, ਉਹ ਕਢਾਈ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀ ਸੋਚੋਗੇ ਨਾ ਵੀ ਕਢਾਈ ਦੀ ਵੀਡੀਓ ਵਿੱਚ ਨਾ ਕੀ ਯੂਨੀਕ ਹੋ ਗਿਆ, ਤੇ ਉਹ ਯੂਨੀਕ ਇਹ ਆ ਵੀ ਸਲਵਾਰ ਭੈਣ ਨੇ ਸਿਲਾਈ ਕਰ ਲਈ ਸੀਗੀ ਤੇ ਸੂਟ ਹੈਗਾ ਖੀਨ ਖਾਬ ਦਾ, ਸਲਵਾਰ ਸਾਫ਼ ਸੀਗੀ ਤੇ ਸਲਵਾਰ ਦੀ ਸਾਰੀ ਸਿਲਾਈ ਕਰ ਲਈ ਸੀਗੀ। ਤੇ ਸਿਲਾਈ ਕਰਨ ਤੋਂ ਬਾਅਦ ਫਿਰ ਉਹਨਾਂ ਦਾ ਮ- ਉਹਨਾਂ ਨੇ ਮਨ ਬਣਾਇਆ ਵੀ ਇਹਦੇ ਉੱਤੇ ਕਢਾਈ ਕਿਉਂ ਨਾ ਕਰਵਾਈ ਜਾਵੇ। ਤੇ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਨਾ ਬਣੀ ਹੋਈ ਸਲਵਾਰ ਤੇ ਆਪਾਂ ਕਢਾਈ ਕਿਵੇਂ ਕੀਤੀ ਆ। ਤੇ ਬਹੁਤ ਭਾਰੀ ਸਲਵਾਰ ਤੀ, ਤੁਸੀਂ ਦੇਖਿਓ ਨਾ, ਕਿਉਂ ਜਦੋਂ ਸਾਫ਼ ਕੱਪੜਾ ਹੁੰਦਾ ਬਿਨਾਂ ਸਟਿਚਿੰਗ ਵਾਲਾ ਹਨਾ, ਉਹ ਵੀ ਕਢਾਈ ਕਰਦੇ ਵਕਤ ਜਦੋਂ ਨੀਚੇ ਗਿਰ ਜਾਂਦਾ ਹਨਾ, ਫਰੇਮ ਨੂੰ ਖਿੱਚ ਪਾਉਂਦਾ। ਤੇ ਤੁਸੀਂ ਇਹ ਸੋਚੋ ਵੀ ਇਹ ਬਣੀ ਹੋਈ ਸਲਵਾਰ ਜੋ ਬਲ ਬਲ ਪੈ ਕੇ ਕਿੰਨੀ ਭਾਰੀ ਹੋ ਗਈ ਨਾ, ਕਿੰਨੀ ਖਿੱਚ ਪਾਊਗੀ। ਤੇ ਤੁਸੀਂ ਦੇਖਿਓ ਸਾਰੀ ਵੀਡੀਓ ਵਿੱਚ ਵੀ ਕਿਸ ਤਰੀਕੇ ਨਾਲ ਕਢਾਈ ਕਰੀ, ਕਿਹੋ ਜਿਹਾ ਡਿਜ਼ਾਈਨ ਬਣਾਇਆ, ਸੂਟ ਨਾਲ ਮੈਚਿੰਗ ਕੀਤੀ ਆ। ਸਾਰੀ ਵੀਡੀਓ ਦੇਖਿਓ ਤੇ ਜਿਹੜੇ ਭੈਣ ਭਰਾਵਾਂ ਨੇ ਆਪ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਵੀ ਆਪਾਂ ਕਿਸ ਤਰੀਕੇ ਨਾਲ ਕਢਾਈ ਕੀਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਲਵਾਰ ਦੇ ਉੱਪਰ ਆਪਾਂ ਫਲਾਵਰ ਬਣਾਉਣੇ ਨੇ, ਛੋਟੇ ਛੋਟੇ ਬੂਟੀਆਂ। ਤੇ ਇਹ ਸੂਟ ਹੈਗਾ ਖੀਨ ਖਾਬ ਦਾ, ਇਹ ਸ਼ਰਟ ਖੀਨ ਖਾਬ ਦੀ ਹੈ ਤੇ ਮਤਲਬ ਪਿਓਰ ਦੀ ਇਹਦੇ ਨਾਲ ਸਲਵਾਰ ਹੈ। ਇਹ ਸਲਵਾਰ ਹੈਗੀ ਆ ਰੈਡੀ ਹੋਈ ਹੋਈ, ਇਹਦੇ ਵਿੱਚ ਇਹ ਨਵਾਂ ਕੰਮ ਹੋ ਕਰ ਰਹੇ ਹਾਂ ਆਪਾਂ। ਤੇ ਇਹਦੀਆਂ ਦੇਖੋ ਮੂਹਰੀਆਂ ਵੀ ਰੈਡੀ ਨੇ, ਸਾਰੀ ਸਲਵਾਰ ਰੈਡੀ ਸੀ ਇਹ, ਤੇ ਉਹਨਾਂ ਦਾ ਮਨ ਬਣ ਗਿਆ ਹੁਣ ਬਾਅਦ ਦੇ ਵਿੱਚ ਵੀ ਇਹ ਸੂਟ ਦੇ ਉੱਪਰ ਕਢਾਈ ਕਰਾਈ ਜਾਵੇ। ਠੀਕ ਹੋਈ ਹੋਈ ਆ, ਉਹਨਾਂ ਨੇ ਰੱਖ ਲਈ, ਤਾਂ ਆਪਣੇ ਕੋਲ ਉਹਨਾਂ ਨੇ ਪੀਸ ਭੇਜਿਆ। ਤੇ ਇਹ ਸਲਵਾਰ ਹੈ ਜਿਵੇਂ ਇਹਦੀਆਂ ਦੇਖੋ ਮੂਹਰੀਆਂ ਵੀ ਬਣੀਆਂ ਹੋਈਆਂ ਨੇ, ਪ੍ਰੋਪਰ ਤਿਆਰ ਸੀ ਸਲਵਾਰ ਇਹ। ਅਸੀਂ ਨੇ ਸੀਨ ਮਤਲਬ ਉਧੇੜ ਕੇ ਇਹਦੀ ਫੇਰ ਆਪਾਂ ਇਹਦੇ 'ਤੇ ਵਰਕ ਕਰਾਂਗੇ। ਦੇਖੋ ਇੰਟਰਲੋਕ ਵੀ ਹੋਈ ਹੋਈ ਆ ਤੇ ਸਲਵਾਰ ਬਿਲਕੁਲ ਰੈਡੀ ਸੀ ਇਹਨਾਂ ਦੀ। ਤੇ ਹੁਣ ਆਪਾਂ ਇਹਦੀ ਇੰਨੀ ਕੁ ਸੀਨ ਉਧੇੜ ਕੇ ਆਪਾਂ ਹੁਣ ਇਹਦੇ 'ਤੇ ਵਰਕ ਕਰਾਂਗੇ। ਤੇ ਇਹ ਆਪਾਂ ਨੇ ਇਹਦੇ 'ਤੇ ਡਿਜ਼ਾਈਨ ਹੈ ਨਾ, ਨਿਸ਼ਾਨੀਆਂ ਜ਼ਿਆਦਾ ਦਿੰਦੀਆਂ ਨੇ, ਡਿਜ਼ਾਈਨ ਘੱਟ ਦਿੰਦਾ। ਚਲੋ ਆਪਾਂ ਡਿਜ਼ਾਈਨ ਤੁਹਾਨੂੰ ਕਰਕੇ ਦਿਖਾਵਾਂਗੇ ਇਹਦੇ 'ਤੇ ਵੀ ਕਿਵੇਂ ਦਾ ਡਿਜ਼ਾਈਨ ਕਰਿਆ ਆਪਾਂ ਨੇ, ਕਿਵੇਂ ਦੀਆਂ ਬੂਟੀਆਂ ਇਹਨਾਂ ਨੂੰ ਰੈਡੀ ਕਰਕੇ ਦਿੱਤੀਆਂ ਨੇ ਤੇ ਸਲਵਾਰ ਕਿਵੇਂ ਦੀ ਬਣਦੀ ਹੈ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਵੀ ਆਪਾਂ ਇਹਦੇ 'ਤੇ ਕਿਵੇਂ ਦਾ ਡਿਜ਼ਾਈਨ ਤਿਆਰ ਕੀਤਾ।
ਆਹ ਦੇਖੋ ਜੀ, ਆਹ ਸਲਵਾਰ ਆ, ਜਿਵੇਂ ਅਮਨ ਨੇ ਪਹਿਲਾਂ ਦੱਸਿਆ ਵੀਡੀਓ ਦੇ ਵਿੱਚ, ਇਹ ਸਲਵਾਰ ਦੀ ਸਾਰੀ ਸਿਲਾਈ ਹੋ ਗਈ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਨਾ, ਆਹ ਦੇਖੋ ਆਹ ਸੀਨ ਵੱਜੀ ਹੋਈ ਆ। ਤੇ ਇਹ ਜਿਹੜੀ ਭੈਣ ਦਾ ਸੂਟ ਆ ਨਾ, ਉਹਨੇ ਸਿਲਾਈ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮਨ ਬਣਾ ਲਿਆ ਵੀ ਹੈ ਨਾ ਇਹ 'ਤੇ ਕਢਾਈ ਕਰਵਾਈ ਜਾਵੇ, ਵੀ ਸੂਟ ਸੋਹਣਾ ਨਾ, ਜਾਂ ਲਾ ਲਓ ਕਿਸੇ ਨੇ ਕਿਹਾ ਹੋਊ ਜਾਂ ਕਿਸੇ ਹੈ ਨਾ। ਤੇ ਬਾਕੀ ਐਂ ਵੀ ਇਹਤੇ ਕਢਾਈ ਹੋਈ ਹੋਈ ਸੋਹਣੀ ਵੀ ਬਹੁਤ ਲੱਗੂਗੀ।
ਤੇ ਆਹ ਇਹਦਾ ਸੂਟ ਆ ਗਿਆ ਹਨਾ, ਦੇਖੋ ਸੂਟ ਕਿੰਨਾ ਜ਼ਿਆਦਾ ਪ੍ਰਿੰਟਡ ਆ ਨਾ। ਤੇ ਉਹ ਭੈਣ ਨੇ ਹੀ ਸੋਚਿਆ ਨਾ ਵੀ ਸੂਟ ਇੰਨਾ ਪ੍ਰਿੰਟਡ ਤੇ ਸਲਵਾਰ ਸਾਫ਼ ਸਾਫ਼ ਹੈ ਨਾ, ਵੀ ਔਡ ਜਿਹਾ ਲੱਗੂਗਾ, ਉਸ ਕਰਕੇ ਉਹਨਾਂ ਨੇ ਫਿਰ ਮਨ ਬਣਾਇਆ ਵੀ ਇਹਦੇ ਉੱਤੇ ਕਢਾਈ ਕਰਾਈ ਜਾਵੇ। ਤੇ ਇਹ ਐਕਸਪੀਰੀਅੰਸ ਵੀ ਅਸੀਂ ਪਹਿਲੀ ਵਾਰ ਕਰ ਰਹੇ ਹਾਂ ਵੀ ਹੈ ਨਾ, ਸਲਵਾਰ ਬਣੀ ਹੋਈ ਉਸ ਤੋਂ ਬਾਅਦ ਉਹਨੂੰ ਉਧੇੜ ਕੇ ਉਹਦੇ ਉੱਤੇ ਕਢਾਈ ਕਰਨੀ ਹੈ ਨਾ। ਐ ਲਾ ਲਓ ਇਹ ਆਪਣੇ ਲਈ ਵੀ ਨਿਆ ਕੰਟੈਂਟ ਹੋ ਗਿਆ, ਨਈ ਵੀਡੀਓ ਬਣ ਗਈ ਹੈ ਨਾ। ਇਹ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਦਾ ਵਰਕ ਨਹੀਂ ਕੀਤਾ ਵੀ ਬਣੀ ਹੋਈ ਸਲਵਾਰ ਨੂੰ ਉਧੇੜ ਕੇ ਫਿਰ ਉਹਦੇ ਉੱਤੇ ਕਢਾਈ ਕਰੀਏ ਆਪਾਂ। ਤੇ ਅਮਨ ਨੇ ਫਰੇਮ ਲਾ ਲਿਆ ਤੇ ਇਹਦੇ ਉੱਤੇ ਛੋਟੇ ਫੁੱਲ ਬਣਾਉਣਗੇ। ਤੇ ਆਹ ਦੇਖੋ ਛਾਪਾ ਛਪਿਆ ਹੋਇਆ ਨਾ, ਤੇ ਮੈਂ ਤੁਹਾਨੂੰ ਉੱਤੋਂ ਦਿਖਾਉਣਾ, ਨਾਲੇ ਤੁਸੀਂ ਜਿਹੜੇ ਭੈਣਾਂ ਹਨਾ ਸਿੱਖਣਾ ਚਾਹੁੰਦੀਆਂ ਨੇ ਉਹ ਸਿੱਖਣ ਦੀ ਕੋਸ਼ਿਸ਼ ਕਰਿਓ। ਤੁਸੀਂ ਦੇਖ ਸਕਦੇ ਹੋ ਇਹ ਉੱਦਾਂ ਹੀ ਉਹੀ ਫੁੱਲ ਆ ਵੀ ਜਿਵੇਂ ਅਮਨ ਨੇ ਉੱਤੇ ਗਲਾਈ ਦੇ ਵਿੱਚ ਫਰੇਮ ਘੁਮਾਉਣਾ ਦੱਸਿਆ ਸੀਗਾ। ਕਿਉਂ ਜਿਹੜਾ ਇਹ ਗਲਾਈ ਦੇ ਵਿੱਚ ਹੈ, ਜਿਵੇਂ ਉੱਤੋਂ ਹਾਰਟ ਦੀ ਸ਼ੇਪ ਦੇ ਵਿੱਚ ਹੁੰਦਾ ਨਾ, ਪਹਿਲਾਂ ਇਹਦਾ ਉੱਪਰਲਾ ਹਿੱਸਾ ਫਿਲ ਕਰਨਾ। ਅਮਨ ਇਹ ਫੁੱਲ ਟਾਂਕੇ ਤੇ ਆ, ਫੁੱਲ ਟਾਂਕੇ ਤੇ ਨਾ, ਮਤਲਬ ਗਲਾਈ ਫਰੇਮ ਨੂੰ ਗਲਾਈ ਦੇ ਵਿੱਚ ਘੁਮਾਉਂਦੇ ਘੁਮਾਉਂਦੇ ਵੀ ਜਿਵੇਂ ਆਪਣਾ ਛਾਪਾ ਛਾਪਿਆ ਹੋਇਆ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ।
ਹਾਂ,
ਅਮਨ ਨੇ ਜ਼ੀਰੋ ਨਾਲ ਆਊਟ ਲਾਈਨ ਕਰੀ ਆ ਤੇ ਉਹ ਦੇਖੋ ਨਾ ਆਪਣਾ ਹਾਰਟ ਦੀ ਸ਼ੇਪ ਦੇ ਵਿੱਚ ਆ। ਪਹਿਲਾਂ ਅਮਨ ਉੱਪਰਲਾ ਹਿੱਸਾ ਫਿਲ ਕਰਨਗੇ, ਦੇਖੋ ਹੌਲੀ ਹੌਲੀ ਫਰੇਮ ਨੂੰ ਗਲਾਈ ਦੇ ਵਿੱਚ ਘੁਮਾ ਰਹੇ ਨੇ ਹਨਾ। ਫਿਰ ਉਦੋਂ ਬਾਅਦ ਇਹ ਨੀਚੇ ਲੈ ਕੇ ਜਾਂਦੇ ਨੇ, ਥੱਲੇ ਜ਼ੀਰੋ ਟਾਂਕਾ ਹੋ ਜਾਂਦਾ ਵੀ ਉਹਦਾ ਜਿਹੜਾ ਉਹ ਨੀਚੇ ਨੂੰ ਨਾ ਤਿੱਖਾ ਪਾਸਾ ਉਹ ਬਣ ਜਾਂਦਾ। ਫਿਰ ਹੁਣ ਇਹ ਨਿਚਲਾ ਹਿੱਸਾ ਅਮਨ ਨੇ ਫਿਲ ਕਰਤਾ, ਬਾਕੀ ਹੁਣ ਅਮਨ ਦੱਸਣਗੇ ਤੁਹਾਨੂੰ।
ਬਸ ਇਹਦਾ ਇਹੀ ਤਰੀਕਾ ਹੈ ਜਿਵੇਂ ਇਹਨਾਂ ਨੇ ਦੱਸਿਆ ਤੁਹਾਨੂੰ ਫਰੇਮ ਘੁਮਾਉਣ ਦਾ, ਕਿਉਂਕਿ ਜਦੋਂ ਆਪਾਂ ਗਲਾਈ 'ਚ ਕੋਈ ਵੀ ਫੁੱਲ ਬਣਾਉਣਾ ਹੈਗਾ, ਇਹ ਤਾਂ ਬਣੀ ਹੋਈ ਸਲਵਾਰ ਕਰਕੇ ਥੋੜ੍ਹਾ ਜਿਹਾ ਨਾ ਸੈਟਿੰਗ ਜੀ ਮੁਸ਼ਕਿਲ ਨਾਲ ਆਉਂਦੀ ਹੈ, ਕਿਉਂਕਿ ਸਲਵਾਰ ਪੂਰੀ ਤਿਆਰ ਹੋਈ ਹੋਈ ਆ, ਹੈਵੀ ਹੋਈ ਪਈ ਆ ਨਾ ਹੁਣ ਸਲਵਾਰ, ਨਹੀਂ ਕੱਪੜਾ ਇਕੱਲਾ ਹੁੰਦਾ
ਬਾਕੀ ਬਲ ਬੁਲ ਪੈ ਚੁੱਕੇ ਨੇ ਨਾ ਇਹਦੇ।
ਫਰੇਮ ਘੁਮਾਉਣਾ ਵੀ ਸੌਖਾ ਹੁੰਦਾ, ਪਰ ਹੁਣ ਇਹ ਥੋੜ੍ਹਾ ਜਿਹਾ ਫਰੇਮ ਘੁਮਾਉਣਾ ਔਖਾ ਗਾ, ਤਾਂ ਕਰਕੇ ਵੀ ਮੈਂ ਥੋੜ੍ਹਾ ਜ਼ਿਆਦਾ ਹੌਲੀ ਕਰ ਰਹੀ ਹਾਂ। ਬਾਕੀ ਆਪਾਂ ਨੂੰ ਕੰਮ ਕੋਈ ਵੀ ਬਾਹਲੀ ਤੇਜ਼ੀ ਨਾਲ ਨਹੀਂ ਕਰਨਾ ਚਾਹੀਦਾ, ਹੌਲੀ ਹੀ ਕਰਨਾ ਚਾਹੀਦਾ। ਇਸ ਤਰ੍ਹਾਂ ਆਪਾਂ ਐਵੇਂ ਫੁੱਲ ਬਣਾ ਸਕਦੇ ਹਾਂ।
ਬਾਕੀ ਇਹ ਹੈ ਨਾ ਜਿਹੜਾ ਜਿਹੜੀ ਕਢਾਈ ਆਪਾਂ ਨੇ ਸਿੱਧੀ ਕਰਨੀ ਹੈ, ਸਟ੍ਰੇਟ ਕਰਨੀ ਹੈ, ਲਾਈਨ ਵਾਲੀ ਕਢਾਈ ਆ ਜਾਂ ਕੋਈ ਹੈ ਨਾ, ਉਹਦੇ ਉੱਤੇ ਆਪਾਂ ਥੋੜ੍ਹਾ ਤੇਜ਼ੀ ਨਾਲ ਕਰ ਸਕਦੇ ਹਾਂ। ਜਿਵੇਂ ਇਹ ਗਲਾਈ ਵਾਲਾ ਹੋ ਗਿਆ, ਇਹਦੇ ਵਿੱਚ ਹੱਥ ਥੋੜ੍ਹਾ ਜਿਹਾ ਖੜਾ ਕੇ ਹੈ ਨਾ, ਸਲੋਅ ਕਰਕੇ, ਕਿਉਂਕਿ ਫਿਰ ਉਰੇ ਤੇਜ਼ੀ ਵਰਤ ਕੇ ਥੋੜ੍ਹਾ ਜਿਹਾ ਐਂ ਹੋ ਜਾਂਦਾ ਨਾ ਵੀ ਥੋੜ੍ਹਾ ਮੋਟਾ ਵੀ ਖੱਬਾ ਸੱਜਾ ਵਗ ਗਿਆ, ਫਿਰ ਉਹ ਉਧੇੜਨੀ ਪਊਗੀ ਹੈ ਨਾ, ਗਲਤ ਕਢਾਈ ਹੋ ਜੂਗੀ। ਆ ਤੁਸੀਂ ਦੇਖ ਸਕਦੇ ਹੋ ਉਹੀ ਤਰੀਕਾ ਇਹਦਾ ਵੀ ਹੈ ਨਾ। ਪਹਿਲਾਂ ਅਮਨ ਜਿਹੜਾ ਛਾਪਾ ਛਪਿਆ ਹੋਇਆ ਜ਼ੀਰੋ ਟਾਂਕੇ ਨਾਲ ਉਹਨੂੰ ਆਊਟਲਾਈਨ ਕਰ ਰਹੇ ਨੇ ਅਮਨ, ਕਿਉਂ ਆਊਟਲਾਈਨ ਨਾਲ ਫਿਰ ਉਹ ਵਧੀਆ ਉੱਗੜ ਕੇ ਆ ਜਾਂਦਾ ਉੱਤੇ, ਫਿਰ ਉਹਦੇ ਵਿੱਚ ਕਢਾਈ ਕਰਨੀ ਆਪਾਂ ਨੂੰ ਸੌਖੀ ਹੋ ਜਾਂਦੀ ਆ। ਤੇ ਹੁਣ ਫੁੱਲ ਟਾਂਕੇ ਦੇ ਨਾਲ ਅਮਨ ਫਿਲ ਕਰ ਰਹੇ ਨੇ ਇਹਨੂੰ।
ਉਹੀ ਗਲਾਈ ਦੇ ਵਿੱਚ ਘੁਮਾ ਕੇ ਦੇਖੋ, ਇੱਥੇ ਵੀ ਫੁੱਲ ਆ ਨਾ, ਉਹ ਦੇਖੋ ਗਲਾਈ ਦੇ ਵਿੱਚ ਅਮਨ ਕਿਵੇਂ ਫਰੇਮ ਨੂੰ ਘੁਮਾ ਰਹੇ ਨੇ। ਜਦੋਂ ਨੀਚੇ ਜਾਂਦੇ ਨੇ ਨਾ, ਉਦੋਂ ਟਾਂਕਾ ਜ਼ੀਰੋ ਤੇ ਹੋ ਜਾਂਦਾ ਵੀ ਫਿਰ ਉਹਦੀ ਚੁੰਝੀ ਬਣ ਜਾਂਦੀ ਆ ਥੱਲੋਂ ਤਿੱਖਾ। ਇਸੇ ਤਰੀਕੇ ਨਾਲ ਅਮਨ ਇੱਕ ਇਹ ਫੁੱਲ ਹੋ ਗਿਆ ਨਾ, ਇਹ ਹੋ ਗਿਆ ਤੇ ਉਹ ਹੋ ਗਿਆ, ਇਸੇ ਤਰੀਕੇ ਨਾਲ ਹੀ ਬਣਾਉਣਗੇ। ਤੇ ਅਮਨ ਹੁਣ ਉਹੀ ਸ਼ੇਪ ਦੇ ਵਿੱਚ ਫੁੱਲ ਜਿਹੜੇ ਬਣਾ ਰਹੇ ਨੇ ਨਾ, ਸੀ ਗ੍ਰੀਨ ਕਲਰ ਦੇ ਵਿੱਚ ਬਣਾ ਰਹੇ ਨੇ। ਤੇ ਇਹ ਵੀ ਦੇਖੋ ਫੁੱਲ ਦਾ ਨਾ ਉਹੀ ਤਰੀਕਾ। ਇਹ ਹੁਣ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਉਹਦੇ ਰੰਗ ਚੇਂਜ ਹੋ ਗਿਆ। ਤੁਸੀਂ ਇਹ ਵੀ ਦੇਖ ਸਕਦੇ ਹੋ ਵੀ ਇਹ ਰੰਗ ਦੇ ਵਿੱਚ ਵੀ ਫੁੱਲ ਬਣਿਆ ਹੋਇਆ, ਇਹ ਕਿੱਦਾਂ ਦਾ ਲੱਗਦਾ ਸੂਟ ਉੱਤੇ। ਤੇ ਹੁਣ ਅਮਨ ਉਸ ਫੁੱਲ ਦੇ ਵਿੱਚ ਨਾ ਜਰੀ ਦਾ ਟੱਚ ਦੇ ਰਹੇ ਨੇ, ਉਹਦੇ ਸੈਂਟਰ ਦੇ ਵਿੱਚ ਗੋਲ ਸਰਕਲ ਬਣਾਇਆ ਥੋੜ੍ਹਾ ਜਿਹਾ, ਉਸ ਤੋਂ ਬਾਅਦ ਨੀਚੇ ਡੰਡੀ ਬਣਾਈ ਆ। ਤੇ ਤੁਸੀਂ ਦੇਖਿਓ ਬਹੁਤ ਸੋਹਣਾ ਫੁੱਲ ਬਣ ਕੇ ਤਿਆਰ ਹੋਊਗਾ ਇਹ।
ਇਸ ਢੰਗ ਨਾਲ ਆਪਾਂ ਇਹਦੇ ਪੱਤੀਆਂ ਲਾ ਦਾਂਗੇ।
ਹਾਂ, ਅਮਨ ਸੂਟ ਥੋੜ੍ਹਾ ਜਿਹਾ ਹੁੰਦਾ ਇਹ ਨਾ,
ਹਾਂ, ਉਹ ਥੋੜਾ ਜਿਹਾ ਕੱਪੜਾ ਹੋਆ ਨਾ ਇਹ,
ਸਿੱਝਦਾ ਹੈ ਨਾ।
ਵੈਸੇ ਇੰਨਾ ਕੁ ਤਾਂ ਹਰੇਕ ਹੀ ਕੱਪੜਾ ਹੋ ਜਾਂਦਾ,
ਹਾਂ, ਜੋ ਜਦੋਂ ਫਰੇਮ ਦੇ ਵਿੱਚ ਖਿੱਚ ਪੈਂਦੀ ਆ।
ਖਿੱਚ ਪੈ ਜਾਂਦੀ ਹੈ ਜਦੋਂ, ਇੰਨਾ ਕੁ ਤਾਂ ਸੂਈ ਨਾਲ ਧਾਗਾ ਵੀ ਖਿੱਚਿਆ ਜਾਂਦਾ ਨਾ।
ਤੇ ਆਹ ਤੁਸੀਂ ਦੇਖਿਓ ਵੀ ਸੈਂਟਰ ਦੇ ਵਿੱਚ ਅਮਨ ਥੋੜ੍ਹਾ ਜਿਹਾ ਉਹ ਬਣਾਉਣਗੇ ਗੋਲ ਸਰਕਲ ਹੈ ਨਾ, ਉਸ ਤੋਂ ਬਾਅਦ ਥੱਲੇ ਜਰੀ ਦੀ ਡੰਡੀ ਲਾ ਰਹੇ ਨੇ ਤੇ ਜਰੀ ਦੀਆਂ ਹੀ ਪੱਤੀਆਂ ਬਣਾਈਆਂ ਨੇ। ਦੇਖੋ ਕਿੰਨਾ
ਫਿਰ ਇਹਦੇ 'ਚ ਆਪਾਂ ਬਾਹਲੇ ਰੰਗ ਨਹੀਂ ਪਾ ਸਕਦੇ ਸੀ, ਤਾਂ ਕਰਕੇ ਆਪਾਂ ਨੇ ਇਹਦੀ ਲੁੱਕ ਪਾਰਟੀ ਵੀਅਰ ਵਾਂਗੂ ਹੀ ਰੱਖਿਆ ਨਾ ਇਹ। ਇਸ ਲਈ ਪੱਤੀਆਂ।
ਇਹ ਆਵਾ ਨਾ, ਜੇ ਉਹ ਜਰੀ ਦੀ ਇਹਦੇ ਮੰਨ ਕੇ ਚੱਲ ਜਿਹੜਾ ਉੱਤੇ ਫੁੱਲ ਆ ਨਾ, ਉਹ 'ਤੇ ਆਊਟਲਾਈਨ ਕੀਤੀ ਆ ਵੀ ਉਹ ਵੀ ਬਹੁਤ ਸੋਹਣੀ ਲੱਗੂ ਨਾ।
ਫਿਰ ਆਇਆ ਨਾ ਉਹ ਸੂਟ 'ਚ ਕਲਰ ਥੋੜ੍ਹੇ ਜਿਹੇ ਜ਼ਿਆਦੇ ਨੇਗੇ, ਉਹਦੇ ਕਰਕੇ ਹੁਣ ਆਪਾਂ ਨੇ ਇਹਦੇ 'ਚ ਜਰੀ ਦਾ ਟੱਚ ਦੇ ਕੇ ਵੀ ਇਹ ਕਲਰ ਵੀ ਐਂ ਬਰਾਈਟ ਜਿਹੇ ਦਿਸਣ ਨਾ, ਤਾਂ ਕਰਕੇ ਇਹਨਾਂ ਦੇ ਉੱਤੇ ਨਹੀਂ ਜਰੀ ਆਪਾਂ ਨੇ ਉਹ ਕਰੀ।
ਹਾਂ ਹਾਂ ਹਾਂ
ਉਹ ਆਪਾਂ ਕਰ ਵੀ ਸਕਦੇ ਹਾਂ ਜੇ ਉੱਪਰ ਕਰਨਾ ਹੋਵੇ, ਆਊਟਲਾਈਨ ਦੇਣੀ ਹੋਵੇ, ਉਹ ਵੀ ਸੋਹਣੀ ਲੱਗਦੀ ਆ ਆਊਟਲਾਈਨ ਦਿੱਤੀ ਹੋਈ ਕਲਰ।
ਆਮਨ ਜਿਹੜਾ ਸੈਂਟਰ ਦੇ ਵਿੱਚ ਛੋਟਾ ਸਰਕ ਆਹ ਬਣਾਇਆ ਹੈ ਨਾ ਬਿੰਦੀ, ਇਹਦੇ ਵਾਸਤੇ ਗੋਲ ਘੁਮਾਉਣਾ ਪੈਂਦਾ ਫਰੇਮ ਜਾਂ ਕਿਵੇਂ?
ਨਹੀਂ, ਐਂ ਹੀ ਬਣ ਜਾਂਦਾ ਇਹ ਤਾਂ, ਜਿਵੇਂ ਆਪਾਂ ਗੋਲ ਬਿੰਦੀ ਲਾਉਣੇ ਆ ਉਹਦੇ ਵਾਸਤੇ ਕਿਹੜਾ ਆਪਾਂ ਨੂੰ ਫਰੇਮ ਘੁਮਾਉਣ ਦੀ ਲੋੜ ਨਹੀਂ ਨਾ ਪੈਂਦੀ, ਉਹੀ ਚੀਜ਼ ਹੁੰਦੀ ਹੈ ਇਹ ਜਿਹੜਾ ਆਪਾਂ ਇਹਦੇ ਵਿਚਾਲੇ ਬਿੰਦੂ ਲਾਉਣੇ ਆ।
ਵੀ ਉਹੀ ਟਾਂਕਾ ਵੱਡਾ ਹੋ ਕੇ ਬਣ ਜਾਂਦਾ, ਮਤਲਬ ਵੀ ਜ਼ੀਰੋ ਤੋਂ ਸ਼ੁਰੂ ਕਰਕੇ ਨਾ ਆਉਂਦੇ ਆਉਂਦੇ ਦੂਜੇ ਲਾਸਟ ਦੇ ਜ਼ੀਰੋ ਹੈ ਨਾ, ਉਹੀ ਗਲਾਈ ਗਲਾਈ ਬਣ ਜਾਂਦੀ ਆ।
ਹਾਂ, ਆ ਦੇ ਇਸ ਤਰ੍ਹਾਂ ਲੱਗ ਜਾਂਦਾ, ਜਿਵੇਂ ਹੁਣ ਇਹਦੇ 'ਚ ਐਵੇਂ ਗੋਲਾਈ ਬਣੀ ਹੋਈ ਹੈ, ਇਸ ਤਰ੍ਹਾਂ ਲੱਗ ਜਾਂਦਾ ਇਹ। ਤੇ ਇਧਰੋਂ ਆਪਾਂ ਡੰਡੀ,
ਬਸ ਟਾਂਕਾ ਵੱਡਾ ਕਰਕੇ। ਕਿੰਨੇ ਨੰਬਰ ਤੇ ਬਣਾਈ ਆ ਉਹਨੇ ਇਹ ਬਿੰਦੀ?
ਇਹ ਪੰਜ ਨੰਬਰ ਤੇ ਫੁੱਲ, ਫੁੱਲ ਤੇ ਤਾਂ ਬਾਹਲੀ ਵੱਡੀ ਬਣਦੀ ਆ।
ਪੰਜ ਨੰਬਰ ਦੇ। ਤੇ ਜਿਹੜੀਆਂ ਪੱਤੀਆਂ ਬਣਾਈਆਂ ਨੇ ਇਹ ਕਿੰਨੇ ਨੰਬਰ ਦੇ ਨੇ?
ਇਹ ਵੀ ਪੰਜ ਨੰਬਰ ਦੀਆਂ ਨੇ, ਪੰਜ ਦੀਆਂ ਹੀ ਨੇ।
ਪੰਜ ਨੰਬਰ ਦੇ। ਫੁੱਲ ਨੰਬਰ ਕਿੰਨਾ? ਛੇ ਹੁੰਦਾ,
ਫੁੱਲ ਬਸ ਐਂ ਪੰਜ ਤੋਂ ਵੱਡਾ ਹੁੰਦਾ,
ਛੇ ਹੋ ਗਿਆ ਮੰਨ ਕੇ ਚਲੋ, ਜਾਂ ਅੱਠ ਨਾ, ਆ ਸੱਤ।
ਲਿਖਿਆ ਨਹੀਂ ਹੋਇਆ ਇਹਦੇ ਤੇ,
ਇਹ ਦੋ ਦੋ ਨੰਬਰ ਦਾ ਟਾਂਕਾ ਹੁੰਦਾ।
ਇੱਕ ਨੰਬਰ ਤੇ ਹੁੰਦਾ।
ਇੱਕ ਤੋਂ ਲੈ ਕੇ ਪੰਜ ਤੱਕ ਗਿਣਤੀ ਲਿਖੀ ਹੋਈ ਹੈ, ਜਿਹੜਾ ਉਦੋਂ ਬਾਅਦ ਉੱਪਰ ਤੱਕ ਜਾਂਦਾ ਉਹ ਪੰਜ ਤੋਂ ਉੱਪਰ ਹੋ ਜਾਂਦਾ ਬਸ, ਉਹਨੂੰ ਆਪਾਂ ਫੁੱਲ ਗੋਡਾ ਕਹਿ ਦਿੰਦੇ ਆ। ਜਿਵੇਂ ਹੁਣ ਨਵੀਆਂ ਮਸ਼ੀਨਾਂ ਤੇ ਤਾਂ ਕਈ ਭੈਣਾਂ ਦੱਸਦੀਆਂ ਨੇ ਵੀ ਪੰਜ ਨੰਬਰ ਤੋਂ ਉੱਪਰ ਵੱਧਦੀ ਨਹੀਂ ਹੈਗੀ ਮਸ਼ੀਨ। ਇਹ ਪੁਰਾਣੀ ਮਸ਼ੀਨ ਆ ਨਾ, ਤਾਂ ਕਰਕੇ ਆਪਣੀ ਪੰਜ ਤੋਂ ਉੱਪਰ ਜਾਂਦੀ ਆ।
ਹਾਂ, ਜੇਕਰ ਤੁਸੀਂ ਪੰਜ ਤੋਂ ਵੱਡਾ ਟਾਂਕਾ ਲਾਉਣਾ ਚਾਹੁੰਦੇ ਹੋ ਹੁਣ ਤਾਂ ਤੁਸੀਂ ਸੈਕਿੰਡ ਸੈਕਿੰਡ ਹੈਂਡ ਮਸ਼ੀਨ ਦੇਖ ਕੇ ਲੈ ਲਿਓ, ਮਿਸਤਰੀ ਨੂੰ ਪੁੱਛ ਕੇ ਵੀ ਜਿਹਦੇ ਪੰਜ ਨੰਬਰ ਤੋਂ ਵੱਡਾ ਟਾਂਕਾ ਹੋਵੇ ਨਾ।
ਹਾਂ,
ਆ ਦੇਖੋ ਜੀ, ਅਮਨ ਨੇ ਜਿਹੜੇ ਫਰੇਮ ਲਾਏ ਹੋਏ ਨੇ ਇਹਦੇ ਸਾਰੇ ਫੁੱਲ ਕੰਪਲੀਟ ਹੋ ਗਏ ਨੇ ਨਾ। ਤੇ ਆ ਆਪਣਾ ਕਿਹੜਾ ਕਲਰ ਅਮਨ ਇਹ?
ਮਜੰਟਾ,
ਮਜੰਟਾ। ਇੱਕ ਤਾਂ ਨਵੇਂ ਕਸੂਤੇ ਕਲਰਾਂ ਦਾ ਪਤਾ ਹੀ ਨਹੀਂ ਲੱਗਦਾ। ਆਹ ਸੀ, ਹਾਂ, ਆਹ ਸੀ ਗਰੀਨ ਆ, ਸਾਨੂੰ ਤਾਂ ਉਹੀ ਪਤਾ ਹੁੰਦਾ ਸੀ, ਲਾਲ, ਪੀਲਾ, ਨੀਲਾ, ਕਾਲਾ, ਚਿੱਟਾ।
ਰਾਣੀ ਕਲਰ।
ਤੇ ਆਹ ਫਿਰ ਮਜੰਟਾ। ਤੇ ਇਹਦੇ ਵਿੱਚ ਹੈ ਨਾ ਅਮਨ ਨੇ ਆਹ ਜਰੀ ਦਾ ਟੱਚ ਦਿੱਤਾ ਤੇ ਪੱਤੀਆਂ ਲਾਈਆਂ ਨੇ,
ਬਸ ਇਹਦੀ ਆਪਾਂ ਨੇ ਐਂ ਦੇਖੋ ਵੀ ਹੁਣ ਇਹਦੇ ਨਾਲ ਮੈਚਿੰਗ ਕੀਤੀ ਆ,
ਦੇਖੋ ਕਿੰਨਾ ਸੋਹਣਾ ਲੱਗਦਾ। ਹੂੰ
ਜਿਵੇਂ ਇਹਦੇ ਚ ਕਲਰ ਨੇ ਹਨਾ, ਤੇ ਉਵੇਂ ਇਹਦੇ ਨਾਲ ਮੈਚਿੰਗ ਕੀਤੀ ਆ।
ਹਾਂ, ਸੋਹਣਾ ਲੱਗੂਗਾ। ਕਿਉਂ ਇੱਕ ਆਹ ਕਲਰਾਂ ਦੇ ਨਾਲ ਮਿਲਦਾ ਜੁਲਦਾ ਜਿਹਾ ਪਾਇਆ ਨਾ। ਦੇਖੋ ਜਿਵੇਂ ਆਹ ਕਲਰ ਹੋ ਗਿਆ ਨਾ, ਇਹਦੇ ਨਾਲ ਆਹ ਸੀ ਗ੍ਰੀਨ ਕਲਰ ਪਾਤਾ, ਆਹ ਹੋ ਗਿਆ, ਇਹ ਪਾਤਾ ਹੈ ਨਾ।
ਤੇ ਆਪਣੀ ਇਹਦੀ ਦੂਸਰੀ
ਆਹ ਦੇਖੋ ਸਲਵਾਰ ਬਣੀ ਹੋਈ ਆ, ਬਲ ਬੁਲ ਸਾਰੇ ਪਏ ਹੋਏ ਨੇ। ਅਤੇ ਤੁਸੀਂ ਸੋਚੋ ਨਾ ਵੀ ਆਮ ਜਦੋਂ ਬਿਨਾਂ ਸਿਲਾਈ ਵਾਲਾ ਕੱਪੜਾ ਹੁੰਦਾ ਨਾ, ਜਦੋਂ ਕਢਾਈ ਕਰਦੇ ਆ ਉਹ ਵੀ ਖਿੱਚ ਮਾਰੀ ਜਾਂਦਾ ਹੁੰਦਾ, ਇਹ ਨਹੀਂ ਇਹ ਕਿੰਨੀ ਖਿੱਚ ਪਾਉਂਦਾ ਹੋਊਗਾ ਹੈ ਨਾ।
ਖਿੱਚ ਬਹੁਤ ਪਾਉਂਦੀ।
ਜਦੋਂ ਫਰੇਮ 'ਤੇ ਆਪਾਂ ਕਢਾਈ ਕਰਦੇ ਹਾਂ, ਕੱਪੜਾ ਜਦੋਂ ਨੀਚੇ ਗਿਰ ਜਾਂਦਾ ਸਾਰਾ ਫਰੇਮ ਹਿਲਾ ਦਿੰਦਾ। ਅਤੇ ਆਹ ਦੇਖੋ ਇਹ ਅਮਨ ਨੇ ਹੈ ਨਾ ਮੂਰੀਆਂ 'ਤੇ ਕਢਾਈ ਕੀਤੀ ਆ। ਅਤੇ ਆਹ ਦੇਖੋ ਇਹਦਾ ਸਿੱਧਾ ਪਤਾ ਵੀ ਲੱਗਦਾ ਮੂਰੀਆਂ ਬਣੀਆਂ ਹੋਈਆਂ ਨੇ। ਅਤੇ ਤੁਸੀਂ ਸੂਟ ਨਾਲ ਦੇਖੋ ਨਾ ਕਿਹੜਾ ਹੁੰਦਾ ਇਹ, ਖੀਨ ਖਾਬ ਕੀ ਕੀ ਆ, ਹਾਂ ਕੱਬੇ ਕੱਬੇ ਨੂੰ ਵੀ ਚੱਲਦੇ ਨੇ।
ਖੀਨ ਖਾਬ ਦਾ ਕਮੀਜ਼।
ਦੇਖੋ ਨਾ ਕਿੰਨਾ ਸੋਹਣਾ ਲੱਗਦਾ, ਮੈਚਿੰਗ ਵਧੀਆ ਹੋ ਗਈ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਆਪਾਂ ਨੇ ਹੈ ਨਾ ਬਣੀ ਹੋਈ ਸਲਵਾਰ ਉਧੇੜ ਕੇ ਹੈ ਨਾ ਮੂਰੀਆਂ 'ਤੇ ਕਢਾਈ ਕੀਤੀ ਆ, ਸੂਟ ਨਾਲ ਮੈਚਿੰਗ ਕੀਤੀ ਆ, ਇਹ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ੍ਰੀ ਅਕਾਲ ਜੀ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੁਹਾਨੂੰ ਕਢਾਈ ਵਧੀਆ ਲੱਗੀ ਸਲਵਾਰ ਦੇ ਉੱਤੇ ਹੈ ਨਾ, ਮੂਰੀਆਂ ਦੇ ਉੱਤੇ ਕਢਾਈ ਕੀਤੀ ਗਈ ਆ ਛੋਟੇ ਫੁੱਲਾਂ ਦੀ। ਅਤੇ ਤੁਹਾਨੂੰ ਤਰੀਕਾ ਵੀ ਮੈਂ ਦੱਸਿਆ ਨਾ ਉਹੀ ਆਪਣਾ, ਜਿਵੇਂ ਗੋਲ ਸਰਕਲ ਦੇ ਗੋਲਾਈ ਦੇ ਵਿੱਚ ਆਪਾਂ ਨਾ ਫਰੇਮ ਘੁਮਾਉਂਦੇ ਆ, ਹਰ ਟਾਈਪ ਜਿਹੜੇ ਫੁੱਲ ਨੇ ਹੈ ਨਾ ਉਹਨਾਂ ਵਿੱਚ ਗੋਲਡਨ ਦਾ ਟੱਚ ਦਿੱਤਾ ਹੈਗਾ ਜਰੀ ਦਾ। ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਹੈ ਨਾ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ। ਅਤੇ ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ। ਜੇਕਰ ਕੋਈ ਬੋਲਦੇ ਹੋਏ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।